ਹੈਲੋ, ਕੀ ਹਾਲ ਚਾਲ ਨੇ ਵੀਰੋ? ਠੀਕ ਠਾਕ, ਵਧੀਆ। ਹੋਰ ਸੁਣਾਓ ਕਿਵੇਂ ਆ? ਬਸ ਵਧੀਆ, ਅਸੀਂ ਵੀ ਚੜ੍ਹਦੀ ਕਲਾ 'ਚ ਆ। ਹਾਂ, ਅਸੀਂ ਅੱਜ ਲੱਗੇ ਸੀ ਗੁੱਡਾ ਚੜਾਉਣ, ਤੁਹਾਨੂੰ ਬਾਹਰਲਾ ਦਿਖਾਉਂਦੇ ਹਾਂ ਜਗਾੜਮੈਂਟ। ਦੇਖੋ ਕਿੰਨਾ ਸੋਹਣਾ ਮੌਸਮ ਅੱਜ, ਗੁੱਲੂ ਗੁੱਡਾ ਚੜਾਈ ਜਾਂਦਾ। ਗੁੱਲੂ ਦਾ ਗੁੱਡਾ ਉਹ ਫਿਰਦਾ। ਗੁੱਡਾ ਗੁੱਲੂ ਦਾ ਬਹੁਤ ਉੱਚਾ ਬਾਈ, ਅੱਜ ਅੰਬਰਾਂ ਤੇ ਚੜਾਈ ਫਿਰਦਾ ਅੱਜ ਤਾਂ, ਅੱਜ ਨਹੀਂ ਦੀਂਦਾ। ਤੇ ਆਹ ਆਪਣੇ ਜਾਨਵਰ ਦੇਖੋ ਤੁਸੀਂ ਕਿਵੇਂ ਆ, ਕਾਲੀ ਪੱਠੀ
ਡੈਡੀ, ਇੱਧਰ ਆ ਜਾਓ।
ਤੇ ਆਹ ਵੇਖੋ ਇੱਧਰ
ਡੈਡੀ, ਇੱਧਰ।
ਜਾਨਵਰ ਆਪਣੇ ਇੱਕ ਨੰਬਰ ਆ। ਦੱਸਿਆ ਕਰੋ ਮੈਨੂੰ ਕਿਵੇਂ ਆ ਹੂੰ ਕਮੈਂਟਾਂ ਦੇ ਵਿੱਚ ਮੇਰੇ ਭਰਾ।
ਡੈਡੀ, ਉਹ ਦੇਖੋ।
ਕਿੱਥੇ ਯਾਰ? ਬਾਹਰਲਾ ਵਿਊ ਘੈਂਟ ਆ ਨਾ ਸਾਡੇ ਪਿੰਡ ਦਾ ਵੀਰੇ।
ਡੈਡੀ, ਨੀਚੇ ਆ।
ਵੀਡੀਓ ਯਾਰ ਤੁਸੀਂ ਲਾਈਕ ਕਮੈਂਟ ਸ਼ੇਅਰ ਨਹੀਂ ਕਰਦੇ ਯਾਰ ਬਾਈ ਯਾਰ, ਤੁਹਾਨੂੰ ਇੰਨੀਆਂ ਚੀਜ਼ਾਂ ਦਿਖਾਇਆ ਕਰੂੰਗਾ ਯਾਰ, ਤੁਸੀਂ ਕਰਦੇ ਨਹੀਂ ਯਾਰ, ਮਰਜ਼ੀ ਆ ਤੁਹਾਡੀ ਵੀਰ। ਦੇਖ ਲਓ ਤੁਸੀਂ ਯਾਰ, ਇਹ ਸਮਝਦੇ ਨਹੀਂ ਯਾਰ।
ਇੱਟਾਂ ਪੈ ਗਈਆਂ।
ਬਾਹਲਾ ਉਧਰ ਨਾ ਜਾ।